ਪਿਓਰ ਕਰੇਪ ਦਾ ਆਰਟੀਕਲ ਆ ਜੀ, ਸਾਰਾ ਪੂਰਾ ਪੰਜ ਮੀਟਰ ਦਾ ਸੂਟ ਆਊਗਾ। ਜੋ ਮਰਜ਼ੀ ਆਪਣੀ ਚੋਇਸ ਦਾ ਤੁਸੀਂ ਸ਼ਰਾਰਾ, ਗਰਾਰਾ, ਲਹਿੰਗਾ ਜੋ ਮਰਜ਼ੀ ਬਣਾ ਸਕਦੇ ਹੋ। ਸਿੰਗਲ ਕਲਰ ਅਵੇਲੇਬਲ ਹੈਗਾ ਆ, ਪ੍ਰੋਪਰ ਵਰਕ ਹੋਇਆ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਵਾਲੇ ਜੀ ਕਰੇਪ ਦੇ ਆਰਟੀਕਲ ਹੈਗੇ ਨੇ, ਪਿਓਰ ਹੈਂਡ ਵਰਕ ਹੋਇਆ ਹੋਇਆ ਆ, ਬਾਟਮ ਦੇ ਉੱਤੇ ਵੀ ਵਰਕ ਦਿੱਤਾ ਗਿਆ, ਨੈਕ ਬਣੀ ਹੋਈ ਆ, ਘੇਰਾ ਬਣਿਆ ਹੋਇਆ, ਦੁਪੱਟੇ ਨਾਲ ਚਿਨੋਨ ਦੇ ਲੱਗੇ ਹੋਏ ਨੇ। ਪ੍ਰੀਮੀਅਮ ਕੁਆਲਿਟੀ ਸੂਟ ਦੀ ਹੈਗੀ ਆ। ਕਲਰ ਆਪਸ਼ਨਸ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਅਵੇਲੇਬਲ ਹੈਗੀਆਂ ਨੇ। ਬਾਕੀ ਤੁਸੀਂ ਕਲਰ ਆਪਣੀ ਚੋਇਸ ਦੇ ਅਕੋਰਡਿੰਗਲੀ ਵੀ ਕਸਟਮਾਈਜ਼ ਕਰਾ ਸਕਦੇ ਹੋ। ਲਾਈਟ ਕਲਰ ਕਰਾਉਣਾ ਹੈ ਕਿਸੇ ਨੇ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਡਾਰਕ ਕਲਰ ਅਵੇਲੇਬਲ ਹੈਗੇ ਨੇ। ਇਹ ਵਾਲੇ ਆਰਟੀਕਲ ਜੀ ਬਹੁਤ ਜ਼ਿਆਦਾ ਮੇਰੇ ਪਰਸਨਲ ਫੇਵਰਟ ਆਰਟੀਕਲ ਨੇ। ਨੈਕ ਬਣਿਆ ਹੋਇਆ ਆ, ਸਲੀਵਸ ਬਣੀਆਂ ਹੋਈਆਂ ਨੇ, ਬਾਟਮ ਦੇ ਉੱਤੇ ਵਰਕ ਕੀਤਾ ਗਿਆ, ਦੁਪੱਟਾ ਲੇਸਿੰਗ ਦੇ ਨਾਲ ਰੈਡੀ ਕੀਤਾ ਗਿਆ ਆ। ਪ੍ਰੋਪਰ ਬਹੁਤ ਸੋਹਣੇ ਕਲਰ ਕੰਬੀਨੇਸ਼ਨਸ ਦਿੱਤੇ ਗਏ ਨੇ, ਪ੍ਰੀਮੀਅਮ ਕੁਆਲਿਟੀ ਦਾ ਸਟੱਫ ਲੱਗਿਆ ਹੋਇਆ ਜੀ। ਇਹਨਾਂ ਕਿਸੇ ਵੀ ਸੂਟਾਂ ਨੂੰ ਮੇਰੀ ਭੈਣ ਨੇ ਕਿਸੇ ਨੇ ਵੀ ਬਾਏ ਕਰਨਾ ਹੁੰਦਾ ਆ, ਸੂਟ ਦਾ ਸਕਰੀਨਸ਼ਾਟ ਲਿਆ ਕਰੋ। ਅਸੀਂ ਉੱਪਰ ਆਪਣਾ ਨੰਬਰ ਦਿੱਤਾ ਹੋਇਆ ਹੈਗਾ। YouTube ਦੀ ਕੋਈ ਵੀ ਵੀਡੀਓ ਸ਼ਾਰਟ ਖੋਲ੍ਹ ਲਓ ਤੁਸੀਂ, ਸਾਡਾ ਨੰਬਰ ਪਿਆ, ਸਕਰੀਨਸ਼ਾਟ ਤੁਸੀਂ ਨੰਬਰ ਦੇ ਉੱਤੇ ਸੈਂਡ ਕਰੋ ਤੇ ਅਸੀਂ ਤੁਹਾਨੂੰ ਸੂਟ ਦੀ ਪ੍ਰੋਪਰ ਜਾਣਕਾਰੀ ਦੇ ਦਾਂਗੇ। ਇਹ ਵਾਲਾ ਸਿੰਗਲ ਪੀਸ ਅਵੇਲੇਬਲ ਆ ਜੀ ਆਪਣੇ ਕੋਲੇ, ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਆਰਟੀਕਲ ਹੈਗਾ ਆ। ਇਹ ਔਰਗੈਂਜਾ ਦੇ ਆਰਟੀਕਲ ਨੇ ਜੀ। ਡਿਜੀਟਲ ਪ੍ਰਿੰਟਿੰਗ ਦੀਆਂ ਸ਼ਰਟਸ ਰਹਿਣਗੀਆਂ ਜੀ ਇਹਨਾਂ ਦੀਆਂ ਸਾਰੇ ਸੂਟਾਂ ਦੀਆਂ, ਤੇ ਇਹਨਾਂ ਦੇ ਤੇ ਕਲੀਆਂ ਗਈਆਂ ਹੋਈਆਂ ਨੇ ਹੈਂਡ ਵਰਕ ਦੀਆਂ, ਘੇਰਾ ਹੈਂਡ ਵਰਕ ਦਾ ਬਣਿਆ ਹੋਇਆ। ਦੁਪੱਟੇ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਜ਼ਿਆਦਾ ਸੋਹਣੇ ਬਣੇ ਹੋਏ ਨੇ। ਕੱਟ ਵਰਕ ਹੋਇਆ ਹੋਇਆ, ਬਟ ਪ੍ਰੋਪਰ ਹੈਂਡ ਵਰਕ ਦੇ ਨਾਲ ਕੱਟ ਵਰਕ ਹੋਇਆ ਹੋਇਆ ਆ। ਇਹ ਰੈਡੀ ਟੂ ਡਿਸਪੈਚ ਨੇ ਜੀ ਸੂਟਸ, ਇਹਨਾਂ ਦੇ ਵਿੱਚ ਕਸਟਮਾਈਜੇਸ਼ਨ ਨਹੀਂ ਅਵੇਲੇਬਲ ਹੈਗੀ। ਪ੍ਰਾਈਸ ਸਾਰੇ ਸੂਟਾਂ ਦਾ ਆਪਣਾ ਜੈਨੂਅਨ ਹੀ ਹੁੰਦਾ ਜੀ, ਕੋਈ ਬਹੁਤ ਜ਼ਿਆਦਾ ਹਾਈ ਰੇਂਜ ਨਹੀਂ ਰੱਖਿਆ ਹੋਇਆ। ਬਾਕੀ ਤੁਸੀਂ ਆਪਣੀ ਚੋਇਸ ਦਾ ਸੂਟ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਸਿੰਗਲ ਕਲਰ ਤੇ ਸਿੰਗਲ ਆਰਟੀਕਲ ਅਵੇਲੇਬਲ ਹੈਗਾ ਆ, ਬਾਟਮ ਵਰਕ ਦੇ ਨਾਲ ਇਹ ਵੀ ਸੂਟ ਹੈਗਾ ਆ। ਇਹ ਵਾਲੇ ਆਰਟੀਕਲ ਨਹੀਂ ਆਏ ਹੋਏ ਨੇ ਜੀ ਆਪਣੇ ਕੋਲ। ਕਈ ਵਾਰ ਕਿਸੇ ਕੋ ਭੈਣ ਕੋਲ ਦੁਪੱਟਾ ਪਿਆ ਹੁੰਦਾ, ਤੁਸੀਂ ਉਹਦੇ ਨਾਲ ਵੀ ਮੈਚ ਕਰ ਸਕਦੇ ਹੋ ਇਹਨਾਂ ਨੂੰ, ਜਾਂ ਅਦਰਵਾਈਜ਼ ਤੁਸੀਂ ਇਹਨਾਂ ਦਾ ਸੂਟ ਵੀ ਰੈਡੀ ਕਰਾ ਸਕਦੇ ਹੋ। ਪ੍ਰੋਪਰ ਵਰਕ ਕੀਤੀਆਂ ਹੋਈਆਂ ਨੇ, ਪੋਜੀਸ਼ਨ ਕਰੇਪ ਦੀਆਂ ਸ਼ਰਟਸ ਨੇ, ਪੋਜੀਸ਼ਨਿੰਗ ਪ੍ਰਿੰਟਿੰਗ ਹੋਈ ਹੋਈ ਆ ਤੇ ਵਰਕ ਹੋਇਆ ਹੋਇਆ, ਨਾਲ ਪਲੇਨ ਸਲਵਾਰਾਂ ਲੱਗੀਆਂ ਹੋਈਆਂ ਨੇ। ਇਹਨਾਂ ਸੂਟਾਂ ਨੂੰ ਬਾਏ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਆਪਣਾ ਪਾਰਟੀ ਵੇਅਰ ਸੂਟ ਬਣ ਜਾਂਦਾ ਆ। ਤੇ ਕਲਰ ਕਾਫੀ ਸਾਰੇ ਆਪਸ਼ਨਸ ਇਹਨਾਂ ਦੇ ਵਿੱਚ ਅਵੇਲੇਬਲ ਹੈਗੇ ਨੇ ਜੀ। ਜਿਹੜਾ ਨੈਕਸਟ ਆਰਟੀਕਲ ਹੈਗਾ ਆ, ਇਹ ਬਹੁਤ ਸੋਹਣਾ ਆਰਟੀਕਲ ਆ, ਸਿੰਗਲ ਕਲਰ ਅਵੇਲੇਬਲ ਆ। ਸਲੀਵਸ ਬਹੁਤ ਹੈਵੀ ਬਣੀਆਂ ਹੋਈਆਂ ਨੇ, ਪ੍ਰੋਪਰ ਫਰੰਟ ਬਣਿਆ ਹੋਇਆ ਆ, ਨੈਕ ਤੇ ਘੇਰਾ ਬਣਿਆ ਹੋਇਆ, ਸਲਵਾਰ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਤੇ ਦੁਪੱਟਾ ਵੀ ਵਰਕ ਵਾਲਾ। ਇਹ ਸ਼ਿਮਰ ਸਿਲਕ ਦਾ ਆਰਟੀਕਲ ਆ ਜੀ। ਫਰੰਟ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਸਲਵਾਰ ਦੇ ਉੱਤੇ ਵਰਕ ਆ, ਦੁਪੱਟੇ ਦੇ ਉੱਤੇ ਲੇਸਿੰਗ ਹੋਈ ਹੋਈ ਆ, ਬਹੁਤ ਪਿਆਰਾ ਆਰਟੀਕਲ ਆ। ਇਹ ਵਾਲਾ ਆਰਟੀਕਲ ਦੇਖੋ ਕਿੰਨਾ ਸਿੰਪਲ ਸੋਬਰ ਜਿਹਾ ਆਰਟੀਕਲ ਆ ਤੇ ਕਲਰ ਕੰਬੀਨੇਸ਼ਨ ਦੇਖੋ ਇਹਦਾ ਕਿੰਨਾ ਜ਼ਿਆਦਾ ਪਿਆਰਾ ਆ। ਸਲੀਵਸ ਕਾਫੀ ਜ਼ਿਆਦਾ ਹੈਵੀ ਬਣੀਆਂ ਹੋਈਆਂ ਨੇ, ਬਾਟਮ ਦੇ ਉੱਤੇ ਵੀ ਹੈਵੀ ਵਰਕ ਦਿੱਤਾ ਗਿਆ ਆ। ਦੁਪੱਟਾ ਸਿੰਪਲ ਸੋਬਰ ਜਿਹਾ ਲੇਸ ਦੇ ਨਾਲ ਤਿਆਰ ਕੀਤਾ ਗਿਆ।